ਪਿਛਲੇ ਦਿਨੀਂ ਅਮਰੀਕਾ ਦੇ ਵਿੱਚ ਇੱਕ ਘਟਨਾ ਘਟੀ ਟਰੱਕ ਡਰਾਈਵਰ ਵੱਲੋਂ, ਹਰਜਿੰਦਰ ਸਿੰਘ ਕਰਕੇ ਉਹਨਾਂ ਦਾ ਨਾਮ ਹੈ। ਉਹਨਾਂ ਨੇ ਯੂ ਟਰਨ ਲਿਆ ਅਤੇ ਪਿੱਛੋਂ ਇੱਕ ਤੇਜ਼ ਸਪੀਡ ਦੇ ਵਿੱਚ ਗੱਡੀ ਆਈ, ਉਹ ਟਰੱਕ ਦੇ ਵਿੱਚ ਟਕਰਾਉਂਦੀ ਹੈ ਅਤੇ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਸ ਗੱਲ ਨੂੰ ਉਛਾਲਿਆ ਗਿਆ, ਇਸ ਮੁੱਦੇ ਨੂੰ। ਜਿਹੜੇ ਤਿੰਨ ਜਣੇ ਗਏ ਹਨ, ਉਹਨਾਂ ਦੇ ਨਾਲ ਬੇਹੱਦ ਅਫਸੋਸ ਆ, ਦੁੱਖ ਆ। ਗਏ ਹੋਏ ਵਾਪਸ ਨਹੀਂ ਆਉਂਦੇ ਕਦੇ ਵੀ, ਇਹ ਬਿਲਕੁਲ ਪੱਕੀ ਹੈ ਗੱਲ। ਪਰ ਕਈਆਂ ਦੇ ਵੱਲੋਂ ਬੜੀ ਵਕਾਲਤ ਕੀਤੀ ਜਾ ਰਹੀ ਇਸ ਗੱਲ ਦੀ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇਹਨੇ ਗੁਨਾਹ ਕੀਤਾ ਹੈ, ਇਹਦੀ ਕੋਈ ਮਾਫੀ ਨਹੀਂ ਹੈ, ਤਿੰਨ ਜਣੇ ਮਰ ਚੁੱਕੇ ਹਨ। ਅੱਛਾ, ਉਹਨਾਂ ਲੋਕਾਂ ਨੂੰ ਇੱਕ ਸਵਾਲ ਆ, ਆਪ ਜੀ ਨੂੰ ਪਤਾ ਹੋਵੇਗਾ ਕਿ ਜਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਖੇਤੀ ਕਾਨੂੰਨ ਲੈ ਕੇ ਆਂਦੇ ਸਨ, ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਗਿਆ ਸੀ। ਇੱਕ ਨੇਤਾ ਦੇ ਮੁੰਡੇ ਦੇ ਵੱਲੋਂ ਆਪਣੀ ਥਾਰ ਜਿਹੜੀ ਹੈ ਉਹ ਧਰਨੇ ਤੇ ਬੈਠੇ ਹੋਏ ਕਿਸਾਨਾਂ ਦੇ ਉੱਪਰ ਚੜ੍ਹਾ ਦਿੱਤੀ ਗਈ ਸੀ। ਤਕਰੀਬਨ ਚਾਰ ਕਿਸਾਨਾਂ ਦੀ ਉਦੋਂ ਮੌਤ ਹੋ ਗਈ ਸੀ। ਅੱਜ ਜਿਹੜੇ ਹਰਜਿੰਦਰ ਸਿੰਘ ਦੇ ਖਿਲਾਫ ਵਕੀਲ ਬਣ ਕੇ ਸੋਸ਼ਲ ਮੀਡੀਆ ਤੇ ਦਲੀਲਾਂ ਪੇਸ਼ ਕਰਦੇ ਪਏ ਨੇ, ਸ਼ਾਇਦ ਉਦੋਂ ਉਹਨਾਂ ਲੋਕਾਂ ਦੇ ਮੂੰਹ ਨੂੰ ਲੌਕ ਲੱਗ ਗਿਆ ਸੀ, ਤਾਲਾ ਵੱਜ ਗਿਆ ਸੀ। ਉਦੋਂ ਕਿਸੇ ਦੇ ਵੱਲੋਂ ਇਸ ਗੱਲ ਦਾ ਪੂਰਾ ਹੱਲਾ ਗੁੱਲਾ ਨਹੀਂ ਸੀ ਕੀਤਾ ਗਿਆ, ਜਿੱਦਾਂ ਅੱਜ ਹਰਜਿੰਦਰ ਸਿੰਘ ਨੂੰ ਸਜ਼ਾ ਦਿਵਾਉਣ ਦੇ ਲਈ ਬੜੇ ਹੀ ਲੋਕ ਪੱਬਾਂ ਭਾਰ ਹੋਏ ਫਿਰਦੇ ਨੇ, ਦੋਗਲੇ ਚਿਹਰੇ। ਉਹਨਾਂ ਲੋਕਾਂ ਦੇ ਵੱਲੋਂ ਉਹ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਚਾਰ ਕਿਸਾਨ ਉਦੋਂ ਮਾਰੇ ਗਏ ਸਨ, ਸਿਆਸੀ ਨੇਤਾ ਦੇ ਪੁੱਤਰ ਦੀ ਥਾਰ ਦੇ ਹੇਠਾਂ ਆ ਕੇ, ਉਹਨਾਂ ਦੇ ਵੱਲੋਂ ਦੋ ਸ਼ਬਦ ਅਫਸੋਸ ਦੇ ਵੀ ਨਹੀਂ ਸਨ ਬੋਲੇ ਗਏ ਵੀ ਕਿਸਾਨ ਕਿਉਂ ਮਰੇ ਹਨ, ਕਿਉਂ ਮਾਰਿਆ ਇਹਨਾਂ ਨੂੰ। ਪਰ ਅੱਜ ਅਮਰੀਕਾ ਤੱਕ ਟਰੋਲ ਕੀਤਾ ਜਾ ਰਿਹਾ ਉਸ ਨੌਜਵਾਨ ਨੂੰ, ਜਿਹਦੇ ਕੋਲੋਂ ਗਲਤੀ ਹੋਈ। ਕੋਈ ਵੀ ਡਰਾਈਵਰ ਵੀਰ ਇਹ ਸੋਚ ਕੇ ਨਹੀਂ ਗੱਡੀ ਚਲਾਉਂਦਾ ਵੀ ਮੈਂ ਆਪਣੀ ਗੱਡੀ ਦੇ ਥੱਲੇ ਕਿਸੇ ਨੂੰ ਐਕਸੀਡੈਂਟ ਕਰਕੇ ਮਾਰ ਦਾਂ। ਤੁਸੀਂ ਗੱਡੀ ਚਲਾਉਂਦੇ ਹੋ, ਘਟਨਾਵਾਂ, ਹਾਦਸੇ ਪਤਾ ਨਹੀਂ ਕਦੋਂ ਕਿਹਦੇ ਨਾਲ ਵਾਪਰ ਜਾਣੇ, ਕੋਈ ਪਤਾ ਥੋੜ੍ਹਾ ਵਾ ਕਿਹਦੇ ਨਾਲ ਕਿਹੜੀ ਘਟਨਾ ਕਦੋਂ ਵਾਪਰ ਜਾਣੀ ਹੈ। ਰੋਜ਼ਾਨਾ ਤੁਸੀਂ ਵੀ ਰੋਡ ਉੱਤੇ ਚੱਲਦੇ ਹੋ, ਤੁਹਾਡੇ ਨਾਲ ਵਾਲੇ ਵੀ ਚੱਲਦੇ ਹਨ, ਸਾਡੇ ਪਰਿਵਾਰਾਂ ਚੋਂ ਵੀ ਚੱਲਦੇ ਹਨ। ਅੱਜ ਉਹਦੇ ਕੋਲੋਂ ਇਹ ਗਲਤੀ ਹੋਈ ਹੈ, ਕਾਨੂੰਨ ਠੀਕ ਆ, ਆਪਣਾ ਕੰਮ ਕਰਦਾ ਪਿਆ। ਇੱਕ ਪਟੀਸ਼ਨ ਸਾਈਨ ਵੀ ਚੱਲਦੀ ਪਈ ਹੈ ਵੀ ਪਟੀਸ਼ਨ ਸਾਈਨ ਕਰੋ, ਉਹਦੇ ਰਾਹੀਂ ਸ਼ਾਇਦ ਉਹਦਾ ਜਿਹੜੀ ਕਿ ਸਜ਼ਾ ਘੱਟ ਹੋ ਜਾਵੇਗੀ। ਖੈਰ, ਪੰਜਾਬੀਆਂ ਨੇ ਆਪਣਾ ਯੋਗਦਾਨ ਪਾਇਆ। ਕਈਆਂ ਵੱਲੋਂ ਕਿਹਾ ਗਿਆ ਵਾ ਵੀ ਇਹ ਫੇਕ ਆ, ਕਈਆਂ ਵੱਲੋਂ ਕੁਛ ਕਿਹਾ ਗਿਆ ਵਾ ਵੀ ਮੈਲਬੌਰਨ ਤੋਂ ਇਹ ਚੱਲੀ ਪਟੀਸ਼ਨ ਆ। ਖੈਰ, ਕੁਛ ਵੀ ਹੋਵੇ, ਪਰ ਪੰਜਾਬੀਆਂ ਨੇ ਇਹ ਗੱਲ ਦਾ ਚੰਗੀ ਤਰ੍ਹਾਂ ਸਬੂਤ ਦੇ ਦਿੱਤਾ ਵਾ ਲੋਕਾਂ ਨੂੰ ਵੀ ਜੇ ਕਿਤੇ ਸਾਡੇ ਭਰਾਵਾਂ ਦੇ ਉੱਤੇ ਮੁਸੀਬਤ ਆਉਂਦੀ ਤੇ ਅਸੀਂ ਨਾਲ ਖੜ੍ਹ ਜਾਂਦੇ। ਹੁਣ ਗੱਲ ਇਹ ਆ, ਇੱਥੇ ਜਿਹੜੇ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ, ਇਹ ਕੋਈ ਪਹਿਲਾਂ ਨਹੀਂ ਹੋਇਆ। ਗੂਗਲ ਤੇ ਸਰਚ ਕਰੋ, ਤਕਰੀਬਨ 16,000 ਤੇ ਕੁਝ ਐਕਸੀਡੈਂਟ ਤੇ ਰੋਜ਼ਾਨਾ ਅਮਰੀਕਾ 'ਚ ਹੁੰਦੇ ਨੇ। ਉਹਨਾਂ ਦਾ ਕੋਈ ਹੱਲਾ ਗੁੱਲਾ ਨਹੀਂ ਮੱਚਿਆ।
ਪਰ ਇਹਦਾ ਜ਼ਿਆਦਾ ਮੱਚਿਆ। ਕਈ ਕਹਿੰਦੇ ਵੀ ਇਲੈਕਸ਼ਨ, ਮੈਂ ਉਹ ਵੀਰ ਇੰਦੀ ਜਸਵਾਲ ਦੀ ਇੱਕ ਵੀਡੀਓ ਸੁਣਦਾ ਪਿਆ ਸੀ, ਉਹ ਕਹਿੰਦੇ ਵੀ ਉੱਥੇ ਇੱਕ ਪੰਜਾਬੀ ਨੇ ਵੀ ਇਲੈਕਸ਼ਨਾਂ 'ਚ ਖੜ੍ਹੇ ਹੋਣਾ ਵਾ 2028 ਦੇ ਵਿੱਚ, ਉਹਦਾ ਨਾਮ ਸਭ ਤੋਂ ਉੱਪਰ ਆਉਣ ਡਿਆ ਵਾ, ਤੇ ਇਸ ਕਰਕੇ ਇਸ ਪੰਜਾਬੀ ਨੌਜਵਾਨ ਨੂੰ ਜ਼ਿਆਦਾ ਤਾਂ ਟਰੋਲ ਕੀਤਾ ਜਾ ਰਿਹਾ ਵਾ ਵੀ ਆਹ ਵੇਖੋ, ਪੰਜਾਬੀ ਏਦਾਂ ਦੇ ਹੁੰਦੇ ਨੇ, ਅਸੀਂ ਅੰਗਰੇਜ਼ ਆਂ, ਅਸੀਂ ਗੋਰੇ ਆਂ, ਇੱਥੋਂ ਦੇ ਰਹਿਣ ਵਾਲੇ ਆਂ, ਅਸੀਂ ਹੀ ਕੇਵਲ ਤੁਹਾਡੀ ਜਾਨ ਦੀ ਹਿਫਾਜ਼ਤ ਕਰਾਂਗੇ। ਜਿੱਦਾਂ ਇਸ ਕਰਕੇ ਇਹਨੂੰ ਪੰਜਾਬੀਆਂ ਨੂੰ ਪਿੱਛੇ ਕੀਤਾ ਜਾਵੇ। ਅਜੇ ਉਹ ਕਹਿੰਦੇ ਵੀ ਪੰਜਾਬੀ ਜਿਹੜਾ ਗੈਵੀ ਕਰਕੇ ਸ਼ਾਇਦ ਨਾਮ ਹੈ ਉਹਦਾ ਦੱਸਿਆ ਉਹਨੇ, ਕਹਿੰਦੇ ਵੀ ਉਹਦੇ ਕਰਕੇ ਇਹ ਸਾਰਾ ਪੰਗਾ ਬਣਿਆ ਖੜਿਆ ਵਾ। ਖੈਰ, ਇਹ ਗੱਲਾਂ ਬਾਅਦ ਦੀਆਂ ਹਨ, ਅਜੇ ਉਹਦੇ ਉੱਪਰ ਇਨਕੁਆਇਰੀ ਚੱਲੇਗੀ। ਬਾਕੀ ਰਹਿੰਦੀ ਗੱਲ ਜਿਹੜੀ ਉਹ ਤਿੰਨ ਨੌਜਵਾਨ ਜਿਹੜੇ ਡੈਥ ਹੋਈ ਹੈ ਜਿਨ੍ਹਾਂ ਦੀ, ਉਹਨਾਂ ਦੇ ਪੋਸਟਮਾਰਟਮ ਵੀ ਅਗਰ ਸ਼ੋਅ ਹੋ ਜਾਂਦੀ ਹੈ ਲੋਕਾਂ ਦੇ ਸਾਹਮਣੇ, ਪਤਾ ਤੇ ਲੱਗੇ ਵੀ ਕੀ ਪਤਾ ਉਹ ਨਸ਼ੇ ਦੀ ਹਾਲਤ ਵਿੱਚ ਵੀ ਸਨ ਜਾਂ ਨਹੀਂ ਸਨ। ਇਹ ਵੀ ਗੱਲਾਂ ਜ਼ਰੂਰੀ ਵੇਖਣੀਆਂ ਹਨ। ਫਿਰ ਉਸ ਤੋਂ ਬਾਅਦ ਦੀ ਗੱਲ ਜਿਹੜੀ, ਤੁਸੀਂ ਠੀਕ ਹੈ, ਪੰਜਾਬੀਆਂ ਨੇ ਸਭਨਾਂ ਦਾ ਸਾਥ ਦਿੱਤਾ ਵਾ, ਉਹਦੇ ਨਾਮ ਤੇ ਅਗਰ ਕੋਈ ਪੈਸੇ ਮੰਗਦਾ ਆ ਤੇ ਅਜੇ ਉਹਨੇ ਪੈਸਿਆਂ ਦੀ ਅਪੀਲ ਨਹੀਂ ਕੀਤੀ, ਉਹਦੇ ਪਰਿਵਾਰ ਨੇ ਪੈਸਿਆਂ ਦੀ ਅਪੀਲ ਨਹੀਂ ਕੀਤੀ। ਜਦੋਂ ਪੈਸਿਆਂ ਦੀ ਅਪੀਲ ਕਰਨਗੇ ਤੇ ਉਹਦੇ ਪਰਿਵਾਰ ਨੂੰ ਪੈਸੇ ਦਿੱਤੇ ਜਾਣ, ਉਹਦੇ ਮਾਤਾ ਪਿਤਾ ਨੂੰ। ਉਹਦੇ ਨਾਮ ਤੇ ਆਨਲਾਈਨ ਠੱਗ ਬੜੇ ਬੈਠੇ ਨੇ ਪੰਜਾਬ 'ਚ, ਕਈ ਤੇ NGO ਚਲਾਉਂਦੇ ਨੇ ਭਈਆਂ ਵਾਸਤੇ, ਬੜੇ ਆਨਲਾਈਨ ਠੱਗ ਬੈਠੇ ਪੰਜਾਬ ਦੇ ਵਿੱਚ, ਠੀਕ ਹੈ। ਸੋ ਇਸ ਕਰਕੇ ਆਪਾਂ ਇਹਨਾਂ ਠੱਗਾਂ ਤੋਂ ਵੀ ਬਚਣਾ ਵਾ ਵੀ ਕੋਈ ਠੱਗ ਤੁਹਾਡੀ ਮਿਹਨਤ ਦਾ ਪੈਸਾ ਬਟੋਰ ਕੇ ਐਵੇਂ ਹਾਸਲ ਕਰਕੇ ਆਪਣੀ ਜ਼ਿੰਦਗੀ 'ਚ ਮਜ਼ੇ ਨਾ ਲਵੇ। ਹਾਂ, ਜਦੋਂ ਹਰਜਿੰਦਰ ਸਿੰਘ ਦਾ ਸਾਥ ਦੇਣ ਦੀ ਗੱਲ ਆਵੇਗੀ, ਪੰਜਾਬੀਓ, ਪਹਿਲਾਂ ਵੀ ਡਟ ਕੇ ਤੁਸੀਂ ਸਾਥ ਦਿੱਤਾ ਵਾ, ਅੱਗੇ ਤੋਂ ਵੀ ਸਾਥ ਦਿਓ। ਪਰ ਉਹਨਾਂ ਲੋਕਾਂ ਨੂੰ ਜਵਾਬ ਆ ਵੀ ਅੱਜ ਤੁਸੀਂ ਹਰਜਿੰਦਰ ਸਿੰਘ ਦੇ ਖਿਲਾਫ ਕੂੜ ਵਰਤਦੇ ਪਏ ਜੇ ਇੰਟਰਨੈਟ ਦੇ ਉੱਤੇ, ਉਦੋਂ ਵੀ ਬੋਲਣਾ ਤੁਹਾਡਾ ਬਣਦਾ ਸੀ ਜਦੋਂ ਚਾਰ ਕਿਸਾਨ ਸਿਆਸੀ ਪੁੱਤਰ ਦੇ ਨੇਤਾ ਦੇ ਵੱਲੋਂ ਲਖੀਮਪੁਰ ਖੀਰੀ ਦੇ ਵਿੱਚ ਆਪਣੀ ਥਾਰ ਗੱਡੀ ਹੇਠ ਦੇ ਕੇ ਮਾਰ ਦਿੱਤੇ ਗਏ।